ਲਓ ਜੀ, ਗੁਰੂ ਕੇ ਬਾਗ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਹਾਂ ਗੁਰਦੁਆਰਾ ਕੰਗਣ ਘਾਟ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਕੰਗਣ ਘਾਟ ਦੇ ਤੇ ਨਾਲ ਹੀ ਦੱਸਦੇ ਹਾਂ ਕੀ ਇੱਥੋਂ ਦੀ ਹਿਸਟਰੀ ਹੈ, ਕੀ ਇਤਿਹਾਸ ਹੈ ਆਪਣਾ ਇੱਥੋਂ ਦਾ ਗੁਰਦੁਆਰਾ ਕੰਗਣ ਘਾਟ ਦਾ। ਚਲੋ ਜੀ, ਕਰੀਏ ਦਰਸ਼ਨ।
ਸ਼ਹਿਰ ਵਿਖੇ ਪਵਲਿਓ। ਆਪ ਸਾਰੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਹੋ। ਬਾਲਾ ਪ੍ਰੀਤਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪਟਨੇ ਵਿਖੇ ਹੋਇਆ। 7 ਸਾਲ ਦੀ ਅਵਸਥਾ ਤੱਕ ਗੁਰੂ ਜੀ ਪਟਨੇ ਵਿਖੇ ਬੜੀਆਂ ਚੋਜਾਂ ਕੀਤੀਆਂ ਨੇ। ਜਿਸ ਸਥਾਨ ਤੇ ਆਪ ਜੀ ਬੈਠੇ ਹੋ, ਇਹ ਵੀ ਜਗ੍ਹਾ ਬਹੁਤ ਭਾਗਾਂ ਵਾਲੀ ਹੈ। ਗੁਰੂ ਜੀ ਇੱਥੇ ਆਣ ਕੇ ਖੇਡਿਆ ਕਰਦੇ ਸਨ। ਉਦੋਂ ਗੰਗਾ ਇੱਥੇ ਹੀ ਵਗਦੀ ਸੀ। ਸਮੇਂ ਦੇ ਨਾਲ ਗੰਗਾ ਥੋੜੀ ਜੀ ਪਿੱਛੇ ਨੂੰ ਚਲੀ ਗਈ ਹੈ। ਬੋਲੋ ਸਤਨਾਮ। ਨਾਲ ਦੇ ਬੱਚਿਆਂ ਨੇ ਮਾਤਾ ਗੁਜਰੀ ਜੀ ਨੂੰ ਜਾ ਕੇ ਦੱਸਿਆ ਕਿ ਗੋਬਿੰਦ ਰਾਏ ਜੀ ਦਾ ਕੰਗਨ ਗੰਗਾ ਵਿਖੇ ਡਿੱਗ ਪਿਆ ਹੈ। ਮਾਤਾ ਜੀ ਆਪਣੇ ਦਾਸੀਆਂ ਦੇ ਨਾਲ ਆਏ, ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ ਪੁੱਛਦੇ ਨੇ, ਕੰਗਨ ਕਿੱਥੇ ਹੈ? ਗੁਰੂ ਜੀ ਦੂਸਰਾ ਕੰਗਨ ਵੀ ਸੁੱਟ ਦਿੱਤੇ। ਬੋਲੋ ਸਤਨਾਮ। ਮਾਂ ਕਹਿਣ ਲੱਗੇ, ਇੱਕ ਤਾਂ ਪਹਿਲਾਂ ਹੀ ਸੁੱਟਤਾ ਸੀ, ਦੂਜਾ ਮੇਰੇ ਹੀ ਸਾਹਮਣੇ ਹੀ ਸੁੱਟ ਦਿੱਤਾ ਹੈ। ਮਾਤਾ ਜੀ ਨੇ ਬੰਦਿਆਂ ਨੂੰ ਲੱਭਣ ਵਾਸਤੇ ਭੇਜਿਆ। ਜਿਉਂ ਬੰਦੇ ਗੰਗਾ ਵਿਖੇ ਵੜਨ, ਉੱਥੇ ਤਾਂ ਕੰਗਨ ਹੀ ਕੰਗਨ ਨਜ਼ਰ ਆਵਣ। ਹੈਰਾਨ ਹੋ ਗਏ, ਕਹਿਣ ਲੱਗੇ, ਮਾਤਾ ਜੀ, ਗੋਬਿੰਦ ਰਾਏ ਜੀ ਨੇ ਦੋ ਕੰਗਨ ਸੁੱਟੇ ਸਨ, ਇੱਥੇ ਤਾਂ ਗਿਣਤੀ ਮਿਣਤੀ ਦਾ ਹਿਸਾਬ ਹੀ ਨਹੀਂ, ਕਿਹੜਾ ਕੱਢ ਲਿਆਈਏ? ਸਤਿਗੁਰੂ ਜੀ ਬਚਨ ਕਰਦੇ ਹਨ, ਮਾਤਾ ਜੀ, ਇਹ ਤਾਂ ਮੇਰਾ ਪਿਛਲਾ ਖਜ਼ਾਨਾ ਹੈ, ਆਪ ਆਪਣੇ ਵਾਲੇ ਕੰਗਨ ਹੀ ਕਢਵਾਇਓ, ਬਾਕੀ ਨਾ ਛੇੜਿਓ। ਚੋਜ ਵੇਖ ਕੇ ਸਾਰੇ ਬਿਸਮਾਦ ਹੋਏ। ਇਸੀ ਪਵਿੱਤਰ ਸਥਾਨ ਤੇ ਪੰਡਤ ਸ਼ਿਵ ਦੱਤ ਭਗਵਾਨ ਰਾਮ ਦੇ ਪੁਜਾਰੀ ਸਨ। ਕਾਫੀ ਦਿਨਾਂ ਤੋਂ ਭਗਤੀ ਕਰਦੇ ਸਨ। ਕਦੇ ਫਲ, ਕਦੇ ਲੱਡੂ, ਕਦੇ ਸੇਬ, ਹੋਰ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਥਾਲੀ ਸਜਾ ਕੇ ਅੱਖਾਂ ਬੰਦ ਕਰਕੇ ਕਹਿੰਦੇ, ਭਗਵਾਨ ਭੋਗ ਲਗਾਓ। ਗੁਰੂ ਜੀ ਅੱਗੋਂ ਬੱਚਿਆਂ ਨੂੰ ਛਕਾ ਦਿੰਦੇ। ਇੱਕ ਦਿਨ ਬਾਂਹ ਫੜ ਲਿਆ, ਕਹਿੰਦਾ, ਕਿਉਂ ਤੰਗ ਕਰਦੇ, ਮੈਂ ਭਗਵਾਨ ਰਾਮ ਨੂੰ ਭੋਗ ਲਗਾਉਂਦਾ। ਗੁਰੂ ਜੀ ਕਹਿੰਦੇ, ਪੰਡਤਾ ਅੱਖਾਂ ਬੰਦ ਕਰ। ਬੰਦ ਕੀਤੀਆਂ, ਕਹਿੰਦੇ, ਖੋਲ੍ਹ। ਖੋਲ੍ਹਿਆ ਤਾਂ ਗੁਰੂ ਜੀ ਦੇ ਦਰਸ਼ਨ ਭਗਵਾਨ ਰਾਮ ਦੇ ਰੂਪ ਵਿੱਚ ਹੋਏ। ਉੱਤੇ ਵਾਲੇ ਤਸਵੀਰ ਵਿੱਚ ਗੁਰੂ ਜੀ ਕੰਗਨ ਝੂਟ ਰਹੇ ਨੇ, ਥੱਲੇ ਵਾਲੇ ਤਸਵੀਰ ਵਿੱਚ ਭਗਵਾਨ ਰਾਮ ਦੇ ਰੂਪ ਵਿੱਚ ਗੁਰੂ ਜੀ ਦਿਖਾਈ ਦਿੰਦੇ ਨੇ। ਉਹ ਭਗਵਾਨ ਰਾਮ ਦੇ ਰੂਪ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਪੰਡਤ ਜੀ ਦੀ ਅਰਦਾਸ ਪੂਰੀ ਹੋ ਗਈ। ਉਹ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਸੇਵਕ ਬਣ ਗਏ। ਜਿਸ ਤਰ੍ਹਾਂ ਭੀਖਨ ਸ਼ਾਹ ਆਏ ਸਨ, ਗੁਰੂ ਜੀ 40 ਦਿਨਾਂ ਦੇ ਸਨ। ਭੀਖਨ ਸ਼ਾਹ ਦੇ ਮਨ ਵਿੱਚ ਵੀ ਖਿਆਲ ਆਇਆ, ਹਿੰਦੂਆਂ ਦੇ ਗੁਰੂ ਹਨ ਕਿ ਮੁਸਲਮਾਨਾਂ ਦੇ ਪੀਰ ਨੇ। ਦੋ ਕੁੰਜੀਆਂ ਭੀਖਨ ਸ਼ਾਹ ਨੇ ਵੀ ਰੱਖੀਆਂ ਨੇ। ਹਿੰਦੂਆਂ ਦੇ ਗੁਰੂ ਹੋਣਗੇ, ਇੱਧਰ ਹੱਥ ਰੱਖ ਦੇਣਗੇ, ਮੁਸਲਮਾਨਾਂ ਦੇ ਪੀਰ ਹੋਣਗੇ, ਇੱਧਰ ਹੱਥ ਰੱਖ ਦੇਣਗੇ। ਸਤਿਗੁਰੂ ਜੀ ਦੇ ਨਿੱਕੇ ਨਿੱਕੇ ਹੱਥ ਸਨ, ਉਹ ਦੋਹਾਂ ਕੁੰਜੀਆਂ ਤੇ ਪੈ ਗਈਆਂ ਨੇ। ਬੋਲੋ ਸਤਨਾਮ। ਭੀਖਨ ਸ਼ਾਹ ਦੀ ਮੁਰਾਦ ਵੀ ਪੂਰੀ ਹੋ ਗਈ ਕਿ ਦੋਹਾਂ ਦੇ ਸਾਂਝਾ ਗੁਰੂ ਪੀਰ ਸਦਾਉਣਗੇ। ਰਾਣੀ ਬਿਸਮਰਾ, ਉਹਦੇ ਘਰ ਵੀ ਕੋਈ ਬਾਲ ਬੱਚੇ ਨਹੀਂ ਸੀ। ਇੱਕ ਦਿਨ ਵੇਖੀ ਤਾਂ ਵੇਖਦੇ ਹੀ ਰਹਿ ਗਈ। ਮਨ ਵਿੱਚ ਕੇਵਲ ਵਿਚਾਰ ਆਇਆ ਕਿ ਐਸਾ ਬੱਚਾ ਮੇਰੇ ਵੀ ਗੋਦ ਵਿੱਚ ਖੇਡਦਾ। ਸੋਚ ਹੀ ਰਹੀ ਸੀ ਬਿਸਮਰਾ ਰਾਣੀ ਕਿ ਗੁਰੂ ਜੀ ਗੋਦ ਵਿੱਚ ਬੈਠ ਗਏ। ਕਹਿਣ ਲੱਗੇ, ਮਾਂ, ਮੇਰੇ ਜੈਸਾ ਤਾਂ ਮੈਂ ਹੀ ਹਾਂ, ਨਾ ਕੋਈ ਹੋਇਆ ਤੇ ਨਾ ਕੋਈ ਹੋਊਗਾ। ਆਪਣੇ ਬੱਚੇ ਹੁੰਦੇ ਕੋਈ ਯਾਦ ਨਹੀਂ ਕਰਦਾ, ਤੇਰੀ ਯਾਦ ਰਹਿੰਦੀ ਦੁਨੀਆ ਤੱਕ ਰਹੇਗੀ। ਔਰ ਵੀ ਬੜੀਆਂ ਚੋਜਾਵਾਂ ਸਤਿਗੁਰੂ ਜੀ ਨੇ ਇਸ ਪਟਨੇ ਵਿਖੇ ਕੀਤੀਆਂ ਨੇ ਭਾਈ। ਉਸੇ ਤਰ੍ਹਾਂ ਆਪ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਆਪ ਦੇ ਸਹਿਯੋਗ ਨਾਲ ਹੀ ਕਾਰਜ ਚੱਲਦੇ ਹਨ। ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਕਰਕੇ।
ਲਓ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਕੰਗਣ ਘਾਟ ਬਾਲ ਪ੍ਰੀਤਮ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਨਾਮ ਰੱਖਿਆ ਗਿਆ, ਪਾਤਸ਼ਾਹੀ ਦਸਵੀਂ। ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਤੁਹਾਨੂੰ ਬਾਬਾ ਜੀ ਨੇ ਅੰਦਰ ਦੱਸ ਦਿੱਤਾ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਕੰਗਣ ਸੁੱਟਿਆ ਸੀ ਤੇ ਜਦੋਂ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਕੰਗਣ ਕਿੱਥੇ ਸੁੱਟਿਆ, ਤਾਂ ਉਹਨਾਂ ਨੇ ਆਪਣੇ ਹੱਥ ਵਿੱਚ ਪਾਇਆ ਦੂਜਾ ਕੰਗਣ ਵੀ ਸੁੱਟ ਦਿੱਤਾ ਤੇ ਕਿਹਾ ਕਿ ਕੰਗਣ ਇੱਥੇ ਗਿਰਿਆ ਗੰਗਾ ਨਦੀ ਦੇ ਵਿੱਚ।
ਪਰ ਜਦੋਂ ਮਾਤਾ ਗੁਜਰੀ ਜੀ ਨੇ ਕੰਗਣ ਲੱਭਣ ਦੇ ਲਈ ਨਦੀ ਦੇ ਵਿੱਚ ਆਪਣੇ ਦਾਸ ਨੂੰ ਜਦ ਭੇਜਿਆ, ਤਾਂ ਜਦੋਂ ਉਹਨਾਂ ਨੇ ਕੰਗਣ ਲੱਭਿਆ ਤਾਂ ਉੱਥੇ ਹਜ਼ਾਰਾਂ ਹੀ ਕੰਗਣ ਸਨ। ਇਹ ਹੈ ਗੰਗਾ ਨਦੀ ਜੀ, ਜਿੱਥੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਆਏ ਆ। ਉਸ ਟਾਈਮ ਇਹ ਉੱਥੇ ਤੱਕ ਇਹਦਾ ਪਾਣੀ ਦਾ ਵਹਾਅ ਸੀਗਾ, ਬਟ ਟਾਈਮ ਦੇ ਨਾਲ ਨਾਲ ਥੋੜੀ ਪਿੱਛੇ ਮੁੜ ਗਈ ਹੈ। ਪਰ ਫਿਰ ਵੀ ਹੁਣ ਮਤਲਬ ਕਈ ਵਾਰ ਜਿਹੜਾ ਇਹਦਾ ਪਾਣੀ ਆ ਉਹ ਥੋੜਾ ਚੜ ਜਾਂਦਾ ਆ, ਤੇ ਸਾਲ ਦੇ ਵਿੱਚ ਇੱਕ ਅੱਧੀ ਵਾਰ ਆ ਪੌੜੀਆਂ ਤੱਕ ਆਇਆ ਕਿ ਪੌੜੀਆਂ ਤੱਕ ਪਾਣੀ ਆ ਜਿਹੜਾ ਇਹਦਾ ਚਲਿਆ ਜਾਂਦਾ ਹੈ। ਲੋਕ ਇਸ਼ਨਾਨ ਕਰਨ ਲੱਗੇ ਹੋਏ ਨੇ ਨਦੀ ਦੇ ਵਿੱਚ। ਲਓ ਜੀ, ਆਪਾਂ ਨੂੰ ਪਤਾ ਲੱਗਿਆ ਕਿ ਇਸ ਨਦੀ ਦਾ ਪਾਣੀ ਗੁਰਦੁਆਰਾ ਸਾਹਿਬ ਤੱਕ ਚਲਿਆ ਜਾਂਦਾ ਤੇ ਗੁਰਦੁਆਰਾ ਸਾਹਿਬ ਇੱਥੋਂ ਰਹਿ ਗਏ ਉਹ ਵਾਲੇ, ਤੇ ਉੱਥੋਂ ਤੱਕ ਚਲਿਆ ਜਾਂਦਾ ਪਾਣੀ, ਸਾਰਾ ਕੁਝ ਇਹ ਵਿੱਚ ਡੁੱਬ ਜਾਂਦਾ। ਹਰ ਸਾਲ ਦੇ ਵਿੱਚ ਇੱਕ ਅੱਧੀ ਵਾਰ ਹੁੰਦਾ ਹੀ ਏਦਾਂ ਕਿ ਪਾਣੀ ਚੜਦਾ ਨਦੀ ਦਾ?
5-6 साल बाद में हो जाता है।
ਅੱਛਾ। ਕਿਸ਼ਤੀਆਂ ਚੱਲਦੀਆਂ ਨੇ ਵਿੱਚ, ਉਹ ਉੱਧਰ ਮੱਛੀਆਂ ਫੜਨ ਗਏ ਹੋਏ ਨੇ। ਲਓ ਜੀ, ਗਰਮੀ ਸਾਫ਼ ਕਰਦੇ ਹੋਏ ਹੁਣ ਆਪਾਂ ਫੇਰ ਚੱਲੇ ਆਂ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ।
ਆਹੋ, ਹੈਗੀਆਂ ਤਾਂ ਹੋਣਗੀਆਂ, ਉਹ ਕਹਿਣਾ ਮੈਂ।
ਉਹੀ ਆ, ਜਾ ਸਕਦੇ
ਉਹ ਸਾਫ਼ ਕਰਦੇ ਆ ਨੇ ਗੰਗਾ ਨਦੀ ਨੂੰ, ਜੇ ਕੋਈ ਕਚਰਾ ਕੁਚਰਾ ਹੁੰਦਾ। ਇਹ ਵਾਲੀਆਂ ਨਾ, ਹਾਂ।
ਸਕਦੇ ਆ, ਬੋਟਿੰਗ ਹੋਈ ਹੋਈ।
ਗੰਗਾ ਨਦੀ ਦੀ ਸਫਾਈ ਲਈ ਸ਼ਿਪ ਨੇ ਇਹ ਵਾਲੀਆਂ, ਬੋਟ। ਕਿਸ਼ਤੀਆਂ ਛੱਡੀਆਂ ਹੋਈਆਂ ਨੇ।
ਬਣਾਉਣੇ ਭਾਈ।
ਕਹਿੰਦੇ ਇਹ ਵੀ ਸੇਵਾ ਕਰਨੀ ਪੈਂਦੀ ਹੈ। ਲਾ ਦੇ, ਲਾ ਦੇ, ਧੱਕਾ ਲਾ ਦੇ। ਜ਼ੋਰ ਸੇ।
ਜ਼ੋਰ ਲਗਾ ਕੇ। ਚੱਲ, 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 ਚੱਲ। ਉਹਨੂੰ ਹੱਟ ਲਾ, ਸਾਧੂਆਂ ਦੀ ਸੇਵਾ ਕਰੀ ਜਾਂਦੀ ਇੱਥੇ।
ਰੁਕ ਜਾ, ਰੁਕ ਜਾ, ਬਸ ਥੋੜੀ ਦੂਰ ਹੋ ਕਹਿੰਦੇ।
ਬਸ ਥੋੜਾ ਹੀ ਦੂਰ ਆ। ਹੋ ਗਈ ਆ।